ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰ ਪੂਰਾ ਜਿਨ ਸਿਮਰਿਆ, ਸੇ ਭਏ ਨਿਹਾਲ ਰਾਸ। ਖੁਸ਼ੀਆਂ ਪਾਤਸ਼ਾਹ। ਨਾ ਵਿਆਪੈ ਮਾਇਆ, ਕੋਟ ਅਘਾਹ ਗਏ ਨਾਸ, ਹਰ ਇੱਕ ਧਿਆਇਆ। ਨਿਰਮਲ ਭਏ ਸਰੀਰ, ਜਲ ਧੂਰੀ ਨਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ। ਨਿਰਮਲ ਭਏ ਸਰੀਰ, ਜਲ ਧੂਰੀ ਨਾਇਆ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ, ਕੁਲ ਸਬਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਹੋਈ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ। ਸੋ ਉੱਪਰਲੇ ਪਾਸਿਓਂ ਸੱਚਖੰਡ ਦੇ ਵਿੱਚੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਵਾਹਿਗੁਰੂ ਧੱਕੇ ਕਿਉਂ ਮਾਰਦੇ ਨੇ?
ਵਾਹਿਗੁਰੂ ਜੀ, ਪਿੱਛੇ ਅੱਗੇ ਵੇਖੋ ਵਾਹਿਗੁਰੂ ਜੀ।
ਸੰਗਤ ਨਹੀਂ ਨਿਕਲ ਡਈ ਦੇ ਲੋਕ।
18 ਸਾਲ ਦੀ ਸਰੀਰ ਕਾਰਬਲਾ ਵਿੱਚ ਬਿਕਰਮੀ ਸੰਮਤ ਤੋਂ ਸਤਿਗੁਰੂ ਜੀ ਦੇ ਘਰੋਂ ਬਰਾਤ ਚੜ੍ਹੀ ਸੀ 537 ਸਾਲ ਪਹਿਲਾਂ। ਅੱਜ ਗੁਰੂ ਕਾ ਪੰਥ 537 ਸਾਲਾ ਵਿਆਹ ਗੁਰਪੁਰਬ ਨੂੰ ਸਮਰਪਿਤ, ਸਾਧ ਸੰਗਤ ਜੀ, ਇਹ ਮਹਾਨ ਨਗਰ ਕੀਰਤਨ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਤੋਂ ਆਰੰਭ ਹੋਇਆ ਹੈ। ਗੁਰਦੁਆਰਾ ਸ੍ਰੀ ਬੇਰ ਸਾਹਿਬ ਉਹ ਪਵਿੱਤਰ ਧਰਤੀ, ਪਵਿੱਤਰ ਸਥਾਨ ਹੈ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਰਹਿੰਦਿਆਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਹਰ ਰੋਜ਼
ਸ਼ਬਦ ਬੋਲੋ।
ਭਾਈ, ਸੰਗਤ ਨੂੰ ਬੇਨਤੀ ਹੈ ਕਿ ਧੱਕੇ ਨਾ ਮਾਰੋ।
ਸਤਿ ਸ੍ਰੀ ਅਕਾਲ।
ਬੋਲੋ।
ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਨਨਕਾਣਾ ਸਾਹਿਬ। ਦੋਵੇਂ ਹੱਥ ਜੀ ਜੋੜ ਜੋੜ ਕੇ, ਸਾਡੀ ਬੰਦਨਾ ਨਨਕਾਣਾ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਨਨਕਾਣਾ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ। ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਨਨਕਾਣਾ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਨਨਕਾਣਾ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਨਨਕਾਣਾ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਬੇਰ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਬੇਰ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਬੇਰ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ, ਸਾਡੀ ਬੰਦਨਾ ਬੇਰ ਸਾਹਿਬ ਵਾਲਿਆ, ਦੋਵੇਂ ਹੱਥ ਜੋੜ ਜੋੜ ਕੇ। ਤੇਰਾ ਕੋ ਪ੍ਰਭੂ ਡੋਲਣ ਤੇਰਾ ਕੋ ਪ੍ਰਭੂ, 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 ਡੋਲਣ ਤੇਰਾ ਕੋ ਪ੍ਰਭੂ। ਨਾਨਕ ਦੇ ਦਰ ਆਪ ਜੀ, ਦੋਵੇਂ ਹੱਥ ਜੋੜ ਜੋੜ ਕੇ।